ਬਾਬਾ ਦੀਪ ਸਿੰਘ ਜੀ ਪੂਰੀ ਦੁਨੀਆ ਦਾ ਭਲਾ ਕਰੋ ਬਾਬਾ ਦੀਪ ਸਿੰਘ ਜੀ ਪੂਰੀ ਦੁਨੀਆ ਦਾ ਭਲਾ ਕਰੋ ਤੇ ਸ਼ੁਰੂ ਉਹਨਾਂ ਤੋਂ ਕਰੋ ਜਿਹੜਾ ਆਪਣਾ ਕੁਝ ਸਵਾਰੰਦੀ ਬਜਾਏ ਸਾਡਾ ਵਿਗੜਨ ਤੇ ਲੱਗੇ ਹੋਇਆ ਕਰੋ ਇਹਨਾਂ ਦਾ ਭਲਾ ਜ਼ਿੰਦਗੀ 'ਚ ਜਿੰਨੀ ਰੱਬ ਤਰੱਕੀ ਦੇਵੇ ਮਾਲਕ ਜਿੰਨੀਆਂ ਬਖਸ਼ਿਸ਼ਾਂ ਕਰੇ ਜਿੰਨੀਆਂ ਤੁਹਾਨੂੰ ਰਹਿਮਤਾਂ ਨਾਲ ਨਿਵਾਸੇ ਉਹਨੇ ਨੀਵੇਂ ਹੋਵੇ ਗਲੇ ਦਾ ਵਿਸ਼ਵਾਸ ਹੈ ਕਿ ਤੁਸੀਂ ਇੱਕ ਨਾ ਇੱਕ ਦਿਨ ਸਭ ਕੁਝ ਠੀਕ ਕਰ ਹੀ ਦੇਣਾ ਹੈ ਅੱਜ ਜਿਹੜਾ ਵੀ ਪਿਆਰ ਨਾਲ ਧੰਕਨ ਬਾਬਾ ਜੀਤ ਸਿੰਘ ਜੀ ਲਿਖੇ ਉਹਨਾਂ ਦੇ ਘਰ 'ਚ ਹਮੇਸ਼ਾ ਬਰਕਤਾਂ ਲਾ ਕੇ ਰੱਖਣਾ ਬਾਬਾ ਜੀ ਕਿਉਂਕਿ ਤੁਹਾਡਾ ਨਾਮ ਲੈਣ ਨਾਲ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ ਇੱਕ ਵਾਰੀ ਸਾਰੇ ਪਿਆਰ ਨਾਲ ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਦਾ ਨਾਮ ਲੈਣ ਨਾਲ ਹਰ ਡਰ ਖਤਮ ਹੋ ਜਾਂਦਾ ਜੀ ਦਿਲ ਨੂੰ ਇਹ ਜਿਹੜੀਆਂ ਫਿਕਰਾਂ ਰੋਜ਼ ਸਤਾਉਂਦੀਆਂ ਨੇ ਕਿ ਕੱਲ ਕੀ ਹੋਣਾ ਸਾਡੇ ਨਾਲ ਇਹ ਸਿਰਫ ਉਦੋਂ ਤੱਕ ਹੀ ਜੇ ਜਦੋਂ ਤੱਕ ਆਪਣਾ ਹੱਥ ਦੁਨੀਆ ਦੇ ਹੱਥ ਵਿੱਚ ਰੱਖਿਆ ਆ ਜਦੋਂ ਅਸੀਂ ਆਪਣਾ ਹੱਥ ਬਾਬਾ ਜੀ ਦੇ ਹੱਥ ਦੇ ਰੱਖ ਦਿੱਤਾ ਫਿਰ ਸਾਡੀਆਂ ਸਾਰੀਆਂ ਫਿਕਰਾਂ ਖਤਮ ਹੋ ਜਾਣੀਆਂ ਜੀ ਕਿਉਂਕਿ ਜਿਹਦੇ ਤੇ ਬਾਬਾ ਜੀ ਕਿਰਪਾ ਕਰ ਦੇਣ ਉਹਦੇ ਰਸਤੇ ਫਿਰ ਕਿਸ ਨੇ ਬੰਦ ਕਰਨੇ ਜੀ ਇੱਥੇ ਜਦੋਂ ਬਾਬਾ ਜੀ ਨਾਲ ਯਾਰੀ ਲੱਗ ਹੀ ਗਈ ਫਿਰ ਫਿਕਰਾਂ ਛੱਡ ਦੋ ਬਾਕੀ ਯਾਰੀਆਂ ਦੇ ਵਿੱਚ ਜ਼ਰੂਰ ਢੋਖੇ ਮਿਲ ਸਕਦੇ ਨੇ ਪਰ ਇੱਥੋਂ ਕਦੀ ਵੀ ਧੋਖਾ ਨਹੀਂ ਜੇ ਮਿਲਦਾ ਜਿਹੜੇ ਸਵੇਰੇ ਉੱਠਦੇ ਹੀ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਆ ਨਾ ਉਹਨਾਂ ਦੇ ਘਰ ਹਮੇਸ਼ਾ ਭਰੇ ਰਹਿੰਦੇ ਜੀ ਜਿਨ੍ਹਾਂ ਦੀ ਜ਼ਿੰਦਗੀ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਚੱਲਦੀ ਹੈ ਨਾ ਉਹਨਾਂ ਦੀ ਜ਼ਿੰਦਗੀ ਵਿੱਚ ਕਦੀ ਥੋੜ੍ਹ ਨਹੀਂ ਜੇ ਕੋਈ ਰਹਿੰਦੀ ਯਕੀਨ ਮੰਨਿਓ ਜਦੋਂ ਤੁਸੀਂ ਬਦਗੀ ਦੇ ਰਾਹ ਤੇ ਤੁਰਦੇ ਹੋ ਤੇ ਉਸਨੇ ਤੁਹਾਨੂੰ ਕਿਸੇ ਦੇ ਅੱਗੇ ਝੁੱਕਣ ਨਹੀਂ ਦੇਣਾ ਬਾਬਾ ਜੀ ਨੇ ਹਮੇਸ਼ਾ ਤੁਹਾਡੀ ਇੱਜ਼ਤ ਰੱਖਣੀ ਜੀ